ਇਹ ਵਾਕਈ ਸਹੀ ਗੱਲ ਆ ਵੀ China ਆਪਾਂ ਨੂੰ ਕਿਸੇ ਪਾਸਿਓਂ ਨਹੀਂ ਅੱਗੇ ਲੰਘਣ ਦੇ ਰਿਹਾ, ਜਿਸ ਹਿਸਾਬ ਨਾਲ China ਵਾਲਿਆਂ ਦੇ ਕੰਮ ਆ। ਲੈ ਆਹ ਦੇਖੋ ਯਾਰ, ਕਹਿ ਦਈਏ ਏ ਆਈਆਂ ਇਹੋ ਜਿਹੀਆਂ ਤਿਆਰ ਕਰਤੀਆਂ ਜਾਂ ਰੋਬੋਟ ਹੀ ਇਹੋ ਜਿਹੇ ਤਿਆਰ ਕਰਤੇ ਕਿ ਬੰਦੇ ਤੇ ਰੋਬੋਟ ਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਫਰਕ ਹੀ ਨਹੀਂ ਪਤਾ ਲੱਗਣਾ ਵੀ ਬੰਦਾ ਕਿਹੜਾ ਤੇ ਰੋਬੋਟ ਕਿਹੜਾ, ਜੇ ਇਹ ਪੂਰਾ ਫੁੱਲੀ ਤਿਆਰ ਕਰ ਦੇਣ ਰੋਬੋਟ ਨੂੰ। ਆਹ ਦੇਖੋ, ਆਹ ਤਾਂ ਹਜੇ ਅੱਧੇ ਤਿਆਰ ਆ ਰੋਬੋਟ, ਤੁਹਾਨੂੰ ਪਤਾ ਲੱਗੂਗਾ ਵੀ ਰੋਬੋਟ ਜਾਂਦਾ। ਅੱਗੇ ਯਾਰ ਇਹਨਾਂ ਦੇ ਇਹੋ ਜਿਹੇ, ਆਹ ਦੇਖੋ ਮਾਡਲ ਵਿੱਚ ਦੀ ਇਹੋ ਜਿਹੇ ਤਿਆਰ ਕੀਤੇ ਯਾਰ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਰੋਬੋਟ ਆ। ਹੈਂ, ਜੇ ਨੱਕ ਕੋਲੇ ਬੰਦਾ ਉਂਗਲ ਲਾਵੇ ਵੀ ਸਾਹ ਆਉਂਦਾ ਕਿ ਨਹੀਂ ਆਉਂਦਾ, ਫੇਰ ਚਾਹੇ ਪਤਾ ਲੱਗ ਜੇ, ਕਿਉਂਕਿ ਇਹ ਦਿਨੋਂ ਦਿਨ ਹੋਰ ਕਲੀਅਰੈਂਸ ਲੈ ਕੇ ਆ ਰਹੇ ਨੇ, ਕਲੀਅਰ ਕਲੈਰਿਟੀ ਆ ਰਹੀ ਆ। ਹੋਰ ਕਹਿ ਦਈਏ ਯਾਰ, China ਵਾਕਈ ਸਾਰਿਆਂ ਤੋਂ ਅੱਗੇ ਆ ਤੇ ਅੱਗੇ ਹੀ ਰਹੂਗਾ। ਤੇ ਜਿਹੜੀ ਸੋਚ ਆ, ਜੋ ਇਹਨਾਂ ਦੀ ਟੈਕਨੋਲੋਜੀ ਆ, ਬਹੁਤ ਨੈਕਸਟ ਲੈਵਲ ਆ ਯਾਰ। ਲੈ ਆਹ ਤੁਸੀਂ ਚੈੱਕ ਕਰੋ ਵੀ ਯਾਰ, ਕਿੱਡੀਆਂ ਕਿੱਡੀਆਂ ਫੈਕਟਰੀਆਂ ਤੇ ਕਿੱਡੀਆਂ ਕਿੱਡੀਆਂ ਮਸ਼ੀਨਾਂ ਤਕੜੇ ਪੱਧਰ ਤੇ ਯਾਰ ਏ ਆਈ ਆ ਤਿਆਰ ਹੋ ਰਹੀ ਹੈ, ਰੋਬੋਟ ਤਿਆਰ ਹੋ ਰਹੇ ਆ। ਤੇ ਇੱਥੇ ਤਕਨੀਕੀ ਫਾਲਟ ਤੋਂ ਲੈ ਕੇ ਸਾਰੇ ਪਾਸ ਆਊਟ ਕਰ ਕਰਕੇ ਇਹਨਾਂ ਨੇ ਕੱਢੀ ਜਾਣੇ। ਆਉਣ ਵਾਲੇ ਸਮੇਂ ਦੇ ਵਿੱਚ ਯਾਰ ਮੈਂ ਨਾ ਬੰਦੇ ਤਾਂ ਆਪਾਂ ਨੂੰ ਉੱਥੇ ਆਉਣੇ ਹੀ ਨਹੀਂ। ਲੈ ਆਹ ਦੇਖ ਲਓ, ਇੱਥੇ ਰੋਬੋਟ ਦਾ ਜੇ ਦੋਨੇ ਪਹਿਲਾਂ ਖੜੇ ਹੋਣ ਪਤਾ ਹੀ ਨਹੀਂ ਲੱਗਣਾ ਵੀ ਰੋਬੋਟ ਕਿਹੜਾ ਇਹਨਾਂ ਚੋਂ। ਲੈ ਕਿਉਂ ਆ ਇਹਨਾਂ ਨੇ ਐਡ ਕਰਨ ਵਾਸਤੇ। ਯਾਰ ਤੁਸੀਂ ਇਹ ਦੇਖੋ ਵੀ China ਕਿੰਨੀ ਅੱਗੇ ਲੰਘ ਗਿਆ ਯਾਰ।